ਪੁਲਵਾਮਾ ਹਮਲੇ ਤੋਂ ਬਾਅਦ ਪੂਰੇ ਦੇਸ਼ ਵਿੱਚ ਫੈਲੀ ਨਫ਼ਰਤ ਦੀ ਅੱਗ ਵਿਚਾਲੇ ਸਿੱਖਾਂ ਨੇ ਵੱਖਰੀ ਮਿਸਾਲ ਕਾਇਮ ਕੀਤੀ ਸੀ। ਦੇਸ਼ 'ਚ ਨਫ਼ਰਤ ਦੇ ਮਾਹੌਲ 'ਚ ਸਹਿਮੇ ਕਸ਼ਮੀਰੀ ਵਿਦਿਆਰਥੀਆਂ ਅਤੇ ਕਾਰੋਬਾਰੀਆਂ ਲਈ ਸਿੱਖ ਫਰਿਸ਼ਤੇ ਬਣ ਕੇ ਬੌੜੇ ਸਨ। ਇਸ ਦੇ ਨਾਲ ਹੀ ਸਿੱਖ ਜਥੇਬੰਦੀਆਂ ਦੀ ਸਹਾਇਤਾ ਤੋਂ ਕਸ਼ਮੀਰੀ ਇੰਨੇ ਪ੍ਰਭਾਵਿਤ ਹੋਏ ਨੇ ਕਿ ਇਸ ਵੇਲੇ ਉਹਨਾਂ 'ਚ ਸਿੱਖ ਖਾਸ ਤੌਰ ਤੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਮੁਸ਼ਕਲ ਘੜੀ ਵਿੱਚ ਇਹਨਾਂ ਕਸ਼ਮੀਰੀ ਵਿਦਿਆਰਥੀਆਂ ਲਈ Khalsa Ed ਫਰਿਸ਼ਤਾ ਬਣ ਕੇ ਆਈ ਸੀ। Khalsa Ed ਵੱਲੋਂ Punjab ਵਿੱਚ ਫਸੇ ਕਸ਼ਮੀਰੀ ਵਿਦਿਆਰਥੀਆਂ ਨੂੰ ਕਸ਼ਮੀਰ ਅਤੇ ਉਹਨਾਂ ਦੇ ਘਰ ਵਾਪਸ ਭੇਜਿਆ ਗਿਆ ਸੀ। ਘਰ ਪਹੁੰਚਣ ਤੋਂ ਬਾਅਦ ਵਿਦਿਆਰਥੀ Khalsa Ed ਦਾ ਧੰਨਵਾਦ ਕਰਦੇ ਨਹੀਂ ਥੱਕ ਰਹੇ।
Thank you Khalsa Aid मुझे घर पहुंचाने के लिए। Thank you, thank you, thank you.
I am Tajammul Islam, law student from Kashmir University. मैं दिल से thanks कहना चाहता हूँ अपने तमाम सरदार भाइयों का, अपने तमाम सिख भाइयों का, जिन्होंने इस मुश्किल की इस मुश्किल की घड़ी में हमारे जो बाहर स्टूडेंट्स हैं मुख्तलिफ स्टेट्स में, हमारे जो मुख्तलिफ स्टेट्स में बिजनेसमैन हैं, बाकी लोग हैं, कश्मीरी लोग हैं, उनकी जो हेल्प की है इस मुश्किल की घड़ी में, जैसे कि खासकर जो Khalsa Ed ग्रुप है, उन्होंने भी एक अच्छा रोल अपना निभाया है। उनके साथ इस मुश्किल की घड़ी में उन्होंने बहुत हेल्प की है। उसके लिए मैं रियली thanks कहना चाहता हूँ अपने तमाम सरदार भाइयों का, अपने तमाम सिख भाइयों का। मेरा thanks, मैं कहता हूँ शायद मेरा thanks इसके लिए काफ़ी नहीं है। मैं दिल से बहुत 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 धन्यवाद इनका।
ਇਸ ਤੋਂ ਇਲਾਵਾ ਕਸ਼ਮੀਰ ਦੇ ਵਸਨੀਕਾਂ ਵੱਲੋਂ ਵੀ Khalsa Ed ਅਤੇ Punjab ਦੇ ਸਿੱਖਾਂ ਦਾ ਖਾਸ ਤੌਰ ਤੇ ਕਸ਼ਮੀਰੀ ਵਿਦਿਆਰਥੀਆਂ ਦੀ ਮਦਦ ਬਦਲੇ ਧੰਨਵਾਦ ਕੀਤਾ ਗਿਆ।
आदाब, सत श्री अकाल। मैं Naveed Bakhtiar, General Secretary J and K Student Movement, शुक्रिया अदा करता हूँ अपनी सिख बरादरी का, जिन्होंने हमारे कश्मीरी बच्चों को जगह जगह पे मदद की, हिमायत की। खुसूसी तौर मैं Khalsa Ed का शुक्रगुजार हूँ, जिन्होंने हर जगह हमेशा हर कश्मीरियों की मदद की। शुक्रिया।
ਦੱਸ ਦਈਏ ਕਿ ਚੌਦਾਂ ਫਰਵਰੀ ਨੂੰ ਪੁਲਵਾਮਾ ਵਿੱਚ ਵਾਪਰੇ ਫਿਦਾਇਨ ਹਮਲੇ ਵਿੱਚ ਸੀਆਰਪੀਐਫ ਦੇ ਚਾਲੀ ਜਵਾਨਾਂ ਦੀ ਜਾਨ ਜਾਣ ਮਗਰੋਂ ਕਸ਼ਮੀਰੀ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਏ ਜਾਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਸਨ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਇਸ ਤੇ ਸਖਤ ਰੁਖ ਅਪਣਾਇਆ ਸੀ। ਕੇਂਦਰ ਸਮੇਤ ਗਿਆਰਾਂ ਸੂਬਿਆਂ ਦੀਆਂ ਸਰਕਾਰਾਂ ਨੂੰ ਕਸ਼ਮੀਰੀ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਹੁਕਮ ਜਾਰੀ ਕੀਤੇ ਸਨ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।